ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਅੱਜ ਅਸੀਂ ਚੋਹਲਾ ਸਾਹਿਬ ਦੇ ਨੇੜੇ ਪਿੰਡ ਪੱਖੋਪੁਰ ਵਿਖੇ ਪਹੁੰਚੇ ਹੋਏ ਹਾਂ। ਅ, ਜਦੋਂ ਆਪਾਂ ਇਤਿਹਾਸ ਦੀਆਂ ਤੰਦਾਂ ਫਰੋਲਦੇ ਹਾਂ ਤੇ ਆਪਾਂ ਨੂੰ ਪਿੰਡਾਂ ਦੇ ਵਿੱਚੋਂ ਬੜਾ ਜਿਹੜਾ ਇਤਿਹਾਸ ਆ ਉਹ ਮਿਲਦਾ ਵਾ। ਅੱਜ ਆਪਾਂ ਉਸ ਇਤਿਹਾਸ ਦੀ ਗੱਲ ਕਰਨ ਲੱਗੇ ਹਾਂ ਜਿਨ੍ਹਾਂ ਨੂੰ ਆਪਾਂ ਚਾਲੀ ਮੁਕਤੇ ਕਰਕੇ ਜਾਣਦੇ ਹਾਂ, ਜਿਨ੍ਹਾਂ ਦਾ ਸੰਬੰਧ ਅਨੰਦਪੁਰ ਸਾਹਿਬ ਦੇ ਨਾਲ ਤੇ ਮੁਕਤਸਰ ਦੀ ਜੰਗ ਦੇ ਨਾਲ ਆ। ਇਤਿਹਾਸ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ ਤੇ ਇਸੇ ਤਰ੍ਹਾਂ ਹੀ ਇਹ ਇੱਕ ਘਟਨਾ ਜਿਹੜੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੁੰਦੀ ਆ ਤੇ ਅਹ, ਜਿਹੜੀ ਮੁਕਤਸਰ ਜਾ ਕੇ ਸੰਪੂਰਨ ਹੁੰਦੀ ਆ। ਇਤਿਹਾਸ ਦੇ ਵਿੱਚ ਕਈ ਤਰ੍ਹਾਂ ਦੇ ਹਵਾਲੇ ਆਉਂਦੇ ਨੇ, ਕਈ ਤਰ੍ਹਾਂ ਦਾ ਵਰਣਨ ਆਉਂਦਾ ਕਿ ਕੋਈ ਸਿੰਘ ਗੁਰੂ ਸਾਹਿਬ ਨੂੰ ਛੱਡ ਕੇ ਬਦਾਵਾ ਦੇ ਕੇ ਭਾਵ ਆ ਗਏ, ਤੇ ਕੁਝ ਉਹਦੇ ਜਿਹੜਾ ਵਿਰੋਧ ਦੇ ਵਿੱਚ ਵੀ ਕਈ ਗੱਲਾਂ ਬਾਤਾਂ ਸਾਨੂੰ ਸੁਣਦੀਆਂ ਵੀ ਇਸ ਤਰ੍ਹਾਂ ਨਹੀਂ ਸੀ, ਇਸ ਤਰ੍ਹਾਂ ਹੋਇਆ ਵਾ। ਹੁਣ ਜਿਹੜਾ ਆਪਾਂ ਆਮ ਪ੍ਰਚਲਿਤ ਇਤਿਹਾਸ ਸੁਣਦੇ ਆ ਉਹ ਇੱਕ ਵੱਖਰਾ ਵਾ, ਤੇ ਜਿਹੜੇ ਅ, ਆਪਾਂ ਨੂੰ ਪੀੜ੍ਹੀ ਦਰ ਪੀੜ੍ਹੀ ਇਤਿਹਾਸ ਕਈ ਵਾਰ ਆਪਣੇ ਕੋਲੇ ਪਹੁੰਚਿਆ ਹੁੰਦਾ, ਭਾਵੇਂ ਉਹਦੇ ਆਪਣੇ ਕੋਲੇ ਸਰੋਤ ਜਾਂ ਸਬੂਤ ਕੋਈ ਨਹੀਂ ਹੁੰਦਾ, ਪਰ ਹੁੰਦਾ ਉਹ ਵੀ ਸੱਚ ਆ। ਤੇ ਅੱਜ ਅਸੀਂ ਅ, ਚਾਲੀ ਮੁਕਤਿਆਂ ਦੇ ਵਿੱਚ ਇੱਕ ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੇ ਪਿੰਡ ਦੇ ਵਿੱਚ ਪਹੁੰਚੇ ਆ। ਪਿਛਲੇ ਪਾਸੇ ਆਪਾਂ ਦੇਖ ਸਕਦੇ ਆ ਉਹਨਾਂ ਦੀ ਯਾਦ ਦੇ ਵਿੱਚ ਅ, ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਤੇ ਪਿੰਡ ਦੇ ਬਹੁਤ ਸਾਰੇ ਪਤਵੰਤੇ ਸੱਜਣ ਸਾਡੇ ਨਾਲ ਇਸ ਵੇਲੇ ਹਾਜ਼ਰ ਆ। ਤੇ ਆਓ ਆਪਾਂ ਭਾਈ ਬੂੜ ਸਿੰਘ ਜਾਂ ਬੂੜਾ ਸਿੰਘ ਕਰਕੇ ਜਿਨ੍ਹਾਂ ਦਾ ਨਾਂ ਜਿਹੜਾ ਆਉਂਦਾ ਵਾ, ਅ, ਜਿਹੜੇ ਮਹਾਨ ਕੋਸ਼ ਆ ਉਹਦੇ ਵਿੱਚ ਜਿਹੜੇ ਚਾਲੀ ਮੁਕਤਿਆਂ ਦੇ ਨਾਮ ਆ ਉਹਨਾਂ ਦੇ ਵਿੱਚ ਵੀ ਅ, ਇਸ ਭਾਈ ਸਾਹਿਬ ਦਾ ਨਾਂ, ਇਸ ਮੁਕਤੇ ਦਾ ਨਾਂ ਦਰਜ ਆ। ਤੇ ਆਓ ਪਿੰਡ ਵਾਸੀ ਸਾਡੇ ਨਾਲ ਹਾਜ਼ਰ ਆ, ਆਪਾਂ ਉਹਨਾਂ ਕੋਲੋਂ ਵੀ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਜੀ।
ਹਾਂਜੀ, ਅ, ਜਸਵੰਤ ਸਿੰਘ ਜੀ, ਅ, ਜੋ ਭਾਈ ਬੂੜ ਸਿੰਘ ਆ ਅ, ਜਾਂ ਬੂੜਾ ਕਰ ਬੂੜਾ ਸਿੰਘ ਕਰਕੇ ਇਤਿਹਾਸ ਦੇ ਵਿੱਚ ਜਿਨ੍ਹਾਂ ਦਾ ਨਾਂ ਆਉਂਦਾ ਵਾ, ਤੇ ਉਹਨਾਂ ਦੇ ਬਾਰੇ ਅ, ਕਿ ਜੋ ਤੁਸੀਂ ਜਾਣਕਾਰੀ ਰੱਖਦੇ ਹੋ ਉਹ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹਾਂਜੀ ਹਾਂਜੀ ਵੇਖੋ ਜੀ, ਮੈਂ ਅਸੀਂ ਆ ਸਾਰੇ ਪਿੰਡ ਪੱਖੋਪੁਰ ਦੇ ਰਹਿਣ ਵਾਲੇ ਆ ਮੇਰਾ ਨਾਮ ਜਸਵੰਤ ਸਿੰਘ ਆ, ਮੈਂ ਕਿਸਾਨ ਆਗੂ ਆ।
ਜੀ।
ਇਹ ਨਗਰ ਸਾਰਾ ਜਿਹੜਾ ਸਾਡਾ ਬਹੁਤ ਨਗਰ ਦੇ ਵਿੱਚ ਸਾਡਾ ਪਿਆਰ ਆ ਜਿੱਥੋਂ ਤੀਕ ਮੈਨੂੰ ਨੌਲੇਜ ਆ ਬਾਬੇ ਬੂੜ ਸਿੰਘ ਦੀ ਸ਼ਹੀਦੀ ਦੀ ਉਦੋਂ ਅਸੀਂ ਮਤਲਬ ਛੋਟੇ ਛੋਟੇ ਹੁੰਦੇ ਸਾਂ, ਕੋਈ ਸੱਤਵੀਂ ਅੱਠਵੀਂ ਸੱਤਵੀਂ ਅੱਠਵੀਂ ਦੇ ਵਿੱਚ ਅਸੀਂ ਸਕੂਲੇ ਪੜ੍ਹਦੇ ਸਾਂ।
ਜੀ। ਜੀ,
ਇੱਥੇ ਸਾਰਾ ਕਰੀਰ ਹੀ ਹੁੰਦਾ ਸੀ
ਜੀ।
ਇੱਥੇ ਮਤਲਬ ਕੋਈ ਵਾਂਦ ਜਗ੍ਹਾ ਨਹੀਂ, ਨਾ ਇੱਥੇ ਕੋਈ ਗੁਰਦੁਆਰਾ ਸੀ, ਨਾ ਕੋਈ ਕੁਛ ਨਹੀਂ ਸੀ। ਇੱਕ ਛੋਟਾ ਜਿਹਾ ਜੋ ਸਾਡੇ ਵੇਖਣ ਦੇ ਵਿੱਚ ਆ, ਛੋਟਾ ਜਿਹਾ ਇੱਥੇ ਇੱਕ ਥੜਾ ਹੁੰਦਾ ਸੀ। ਇੱਕ ਸਿੰਘ ਇੱਥੇ ਆਉਂਦਾ ਹੁੰਦਾ ਸੀ ਸਾਡੇ ਪਿੰਡ, ਮਤਲਬ ਇਹ ਸਾਡੇ ਪਰਿਵਾਰ ਦੇ ਵਿੱਚੋਂ ਠੱਕਰ ਕੀ ਪੱਤੀ ਦੇ ਵਿੱਚੋਂ ਜਿਹੜਾ ਇਹ ਅਸੀਂ ਮੰਨਦੇ ਹਾਂ ਵੀ ਇਹ ਪੱਖੋਪੁਰ ਦੇ ਵਿੱਚ ਠੱਕਰ ਕੀ ਪੱਤੀ ਦੇ ਵਿੱਚੋਂ ਜਿਹੜੇ ਇਹ ਹੋਏ ਆ ਬਾਬਾ ਬੂੜ ਸਿੰਘ।
ਜੀ
ਤੇ ਇਹਨਾਂ ਦਾ ਜਿਹੜਾ ਵਾ ਜੋ ਸਾਨੂੰ ਜਿੰਨਾ ਕੁ ਪਤਾ ਵਾ ਵੀ ਇਹਨਾਂ ਦਾ ਸ਼ਾਦੀ ਨਹੀਂ ਹੋਈ।
ਅੱਛਾ ਜੀ।
ਇਹਨਾਂ ਦੀ ਸ਼ਾਦੀ ਨਹੀਂ ਹੋਈ ਤੇ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਇਹ ਜਿਹੜੀ ਜਗ੍ਹਾ ਵਾ ਇੱਥੇ ਬਾਬੇ ਦੀ ਜਿਹੜੀ ਪੈਲੀ ਸੀ ਉਹ ਬਾਰਾਂ ਵਿਘੇ ਸੀ।
ਜੀ। ਅੱਛਾ ਜੀ।
ਬਾਬੇ ਬਾਬੇ ਦੀ ਬਾਬੇ ਬੂੜ ਸਿੰਘ ਦੀ ਜਿਹੜੀ ਜਾਇਦਾਦ ਸੀ ਨਾ, ਉਹ ਬਾਰਾਂ ਵਿਘੇ ਸੀ ਜ਼ਮੀਨ ਜਿਹੜੀ ਸੀ, ਯਾਨੀ ਕਿ ਛੇ ਸੱਤ ਕਿੱਲੇ ਬਣ ਗਏ ਜਾਂ ਚੌਵੀ ਕਿੱਲੇ, ਚੌਵੀ ਵਿਘੇ ਲਾ ਲਓ ਤੇ ਬਾਰਾਂ ਕਿੱਲੇ ਬਣ ਗਏ।
ਜੀ, ਹਾਂਜੀ।
ਬਾਪੂ ਦੱਸਦਾ ਸੀ ਵੀ ਚੌਵੀ ਚੌਵੀ ਵਿਘੇ ਸੀ।
ਠੀਕ ਹੈ।
ਤੇ ਬਾਰਾਂ ਮਤਲਬ ਬਾਰਾਂ ਕਿੱਲੇ ਬਣ ਗਏ। ਇਹਦੇ ਵਿੱਚ ਹੁਣ ਇੱਥੇ ਉਦੋਂ ਜਦੋਂ ਮੁਰੱਬੇਬੰਦੀ ਹੋਈ ਆ, ਪੁਰਾਣੀ ਗੱਲ ਆ ਇਹ, ਜਦੋਂ ਮੁਰੱਬੇਬੰਦੀ ਹੋਈ ਆ ਤੇ ਉਦੋਂ ਫਿਰ ਇੱਥੇ ਨੌ ਕਨਾਲਾਂ ਜਗ੍ਹਾ ਜਿਹੜੀ ਆ ਬਾਬੇ ਦੀ ਰਹਿਣ ਦਿੱਤੀ।
ਹਾਂਜੀ,
ਬਾਬਾ ਬੂੜ ਸਿੰਘ ਉੱਥੇ ਮਤਲਬ ਉਹ ਬੋਲ ਰਹੀ ਆ
ਜੀ।
ਤੇ ਉਸ ਤੋਂ ਅੱਗੇ ਜਿਹੜੀ ਆ ਬਾਕੀ ਉਹ ਚੋਲੇ ਕੁੜੀਆਂ ਦੇ ਸਕੂਲ ਨੂੰ ਚਲੇ ਗਈ, ਉਸ ਬੰਨੇ ਨੂੰ ਬਾਕੀ ਚਲੇ ਗਏ। ਇੱਥੇ ਨੌ ਕਨਾਲਾਂ ਜਿਹੜੀ ਜਗ੍ਹਾ ਵਾ। ਹਾਂਜੀ। ਤੇ ਬਾਕੀ ਉਦੋਂ ਇੱਥੇ ਦੇ ਵਿੱਚ ਦੀ ਲੰਘਣਾ ਜਿਹੜਾ ਹੁੰਦਾ ਨਾ ਦੁਪਹਿਰੇ, ਬੜਾ ਡਰ ਲੱਗਦਾ ਹੁੰਦਾ ਵੀ ਇੱਕ ਲੰਘਣਾ ਕਿਸ ਤਰ੍ਹਾਂ ਵਾ
ਜੀ।
ਮਰੱਬੇ ਬੱਦੀ ਉਧਰ ਚਲ ਗਈ।
ਉਸ ਤੋਂ ਬਾਅਦ ਮੁੜ ਕੇ ਅਸੀਂ ਸਾਰੇ ਸਾਡੇ ਨਗਰ ਨੇ, ਸਾਡੀ ਇਸ ਪੱਤੀ ਨੇ, ਸਾਰਿਆਂ ਨੇ ਇਹ ਹੌਲੀ ਹੌਲੀ ਜਿਵੇਂ ਜਿਵੇਂ ਪਤਾ ਸਾਨੂੰ ਲੱਗਾ ਵੀ ਇਹ ਬਾਬਾ ਬੂੜ ਸਿੰਘ ਜਿਹੜਾ ਚਾਲੀ ਮੁਕਤੇ ਦੇ ਵਿੱਚ ਇਹ ਸ਼ਹੀਦ ਹੋਏ ਆ ਜਿਵੇਂ ਜਿਵੇਂ ਸਾਡਿਆਂ ਨੇ ਬਜ਼ੁਰਗਾਂ ਨੇ ਸਾਨੂੰ ਦੱਸਿਆ, ਫਿਰ ਅਸੀਂ ਸੋਚਿਆ ਵੀ ਇਹ ਹੋਵੇ ਨਾ ਤੇ ਇੱਥੇ ਜਿਹੜੀ ਆ ਇਹ ਕਰੀਰ ਜਿਹੜੇ ਪੁੱਟ ਕੇ ਤੇ ਪਾਸੇ ਕੀਤੇ ਜਾਣ ਤੇ ਇਹ ਜਗ੍ਹਾ ਜਿਹੜੀ ਸਾਫ਼ ਸੁਥਰੀ ਬਣਾਈ ਜਾਵੇ।
ਜੀ,
ਫਿਰ ਜੀ ਹੌਲੀ ਹੌਲੀ ਇੱਥੇ ਇੱਕ ਉਸ ਤੋਂ ਬਾਅਦ ਮੁੜ ਕੇ ਇੱਕ ਸਾਧੂ ਆਇਆ
ਜੀ।
ਉਹ ਸਾਧੂ ਜਿਹੜਾ ਵਾ ਉਹ ਦਵਾਈ ਬੂਟੀ ਕਰਦਾ ਸੀ। ਉਸ ਤਰ੍ਹਾਂ ਵੀ ਉਹ ਮਤਲਬ ਆ ਜਿਹੜਾ ਜੋ ਚੱਲਦਾ ਵਾ ਫੂਕਾ ਫਾਕਾਂ ਦਾ ਦੌਰ ਆ, ਉਹ ਵੀ ਉਹ ਕਰ ਕੁਰ ਲੈਂਦਾ ਸੀ ਤੇ ਉਹ ਇੱਥੇ ਚੰਗੀ ਰੌਣਕ ਬਣ ਗਈ।
ਜੀ।
ਉਹਨੇ ਇੱਕ ਇੱਥੇ ਇੱਕ ਪਹਿਲੋਂ ਪਿੰਡ ਵਾਲਿਆਂ ਨੇ ਇੱਕ ਕੋਠੜੀ ਪਾਈ ਇੱਥੇ, ਨਗਰ ਨੇ, ਇਸ ਸਾਰੇ ਨਗਰ ਨੇ ਪਾਈ। ਤੇ ਉਸ ਤੋਂ ਬਾਅਦ ਮੁੜ ਕੇ ਉਹਨੇ ਇੱਕ ਉਹਦੇ ਉੱਤੇ ਜਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਉਹਨੂੰ ਪਤਾ ਲੱਗਾ ਉਹਨੇ ਗੁੰਮਟ ਬਣਾ ਦਿੱਤਾ, ਜਿਸ ਤਰ੍ਹਾਂ ਉੱਤੇ ਦਰਬਾਰ ਦੇ ਉੱਤੇ ਬਣਾਉਂਦੇ ਆ ਨਾ
ਗੋਮਜ ਗੋਮਜ ਬਣਾ
ਜੀ।
ਗੁੰਮਜ, ਉਸ ਤਰ੍ਹਾਂ ਬਣਾਤਾ, ਗੁੰਮਜ ਲਾਤਾ।
ਗੋਮ ਗੋਮਜ ਲਾਤਾ।
ਤੇ ਉਸ ਤੋਂ ਬਾਅਦ ਮੁੜ ਕੇ ਜਿਹੜੀ ਹੈ ਇਹ ਉਹ ਜਿਹੜੀ ਚੀਜ਼ ਵੱਧਦੀ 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 ਗਈ। ਉਹ ਇੱਥੇ ਦਵਾਈ ਬੂਟੀ ਕਰਨ ਲੱਗ ਪਿਆ। ਦਵਾਈ ਬੂਟੀ ਉਹ ਦੋ ਪੁੜੀਆਂ ਦਿੰਦਾ ਸੀ, ਦੋ ਤੋਂ ਵੱਧ ਨਹੀਂ ਦਿੰਦਾ। ਜਿਹਨੂੰ ਦਿੰਦਾ ਸੀ ਉਹ ਐਂ ਕਰਕੇ ਸੁੱਟਦਾ, ਹੱਥ 'ਚ ਨਹੀਂ ਫੜਾਉਂਦਾ ਹੁੰਦਾ।
ਠੀਕ ਹੈ।
ਜਿਹਨੂੰ ਦਿੰਦਾ ਸੀ ਦਵਾਈ ਉਹ ਨੌ ਪਰ ਨੌ ਹੋ ਜਾਂਦਾ ਸੀ।
ਠੀਕ ਹੈ।
ਇੱਕ ਬੱਚਾ ਸਾਡੇ ਆਹ ਸਾਡੀ ਜ਼ਮੀਨ ਇੱਥੇ ਲੱਗ ਗਿਆ ਵੀ ਮੇਰੀ ਆਹ ਮਕਾਨ ਮੇਰਾ ਨਾਲ ਹੀ ਆ ਮੇਰੇ, ਤੇ ਇੱਕ ਬੱਚੇ ਨੂੰ ਉਹਦਾ ਧੜ ਖਲੋਤਾ ਸੀ, ਉਹਨੂੰ ਚੁੱਕ ਕੇ ਲਿਆਉਂਦੇ ਸੀ।
ਅੱਛਾ ਜੀ।
ਉਹ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਹੀ ਉਹਨੂੰ ਪੰਜਾਂ ਚੌ ਦੋ ਤਿੰਨਾਂ ਸਾਲਾਂ ਦੇ ਵਿੱਚ ਹੀ ਉਹਨੂੰ ਜਿਹੜਾ ਮੈਂ ਤੁਰਦਾ ਜਾਂਦਾ ਇੱਥੋਂ ਵੇਖਿਆ।
ਠੀਕ ਹੈ ਜੀ।
ਮਤਲਬ ਉਹਦੀ ਸਵਾਹ ਦੀ ਪੁੜੀ ਵੀ ਜਿਹੜੀ ਇੱਥੋਂ ਜਿਹੜੀ ਆ ਨਾ
ਅਸਰ ਕਰਦੀ
ਅਸਰ ਕਰਦੀ ਸੀ ਬਾਬੇ ਨਾਂ ਦੇ।
ਬਾਬੇ ਦੇ ਨਾਂ ਨਾਲ ਚੱਲ।
ਕੋਈ ਤੁਸੀਂ ਆਪਣੇ ਬਜ਼ੁਰਗਾਂ ਦੇ ਕੋਲੋਂ ਬਾਬਾ ਜੀ ਦਾ ਕੋਈ ਹੋਰ ਜਿਹੜਾ ਇਤਿਹਾਸ ਥੋੜ੍ਹਾ ਬਹੁਤ ਸੁਣਿਆ ਹੋਵੇ ਵੀ ਇਸ ਤਰ੍ਹਾਂ ਉਹ ਗਏ ਪਹਿਲਾਂ, ਉਹਨਾਂ ਨੇ ਕੋਈ ਅੰਮ੍ਰਿਤ ਛਕਣ ਛਕਣ ਵਾਸਤੇ ਗਏ, ਅਨੰਦਪੁਰ ਸਾਹਿਬ ਕਦੋਂ ਗਏ, ਜਾਂ ਕੋਈ ਉਹਦੇ ਬਾਰੇ ਕੋਈ ਤੁਸੀਂ ਵੱਡਿਆਂ ਤੋਂ ਕੋਈ ਗੱਲ ਸੁਣੀ ਹੈ ਕੋਈ?
ਨਹੀਂ, ਉਹ ਸਾਡਾ ਜਿਹੜਾ ਬਜ਼ੁਰਗ ਸੀ ਨਾ, ਉਹਨਾਂ ਨੇ ਇੱਕ ਗੱਲ ਦੱਸੀ ਸੀ ਵੀ ਇੱਥੇ ਇਹ ਸਾਰੀ ਜਗ੍ਹਾ ਜਿਹੜੀ ਸੀ ਨਾ ਇੱਥੋਂ ਤੀਕਾ ਸਾਰਾ ਕਰੀਰ ਸੀ।
ਹਾਂਜੀ। ਹਾਂਜੀ।
ਤੇ ਮੈਂ ਉਹ ਆਂਦਾ ਵੀ ਮੈਂ ਉਦੋਂ ਛੋਟਾ ਜਿਹਾ ਹੁੰਦਾ ਸਾਂ,
ਬੇਗਾਬੀ
ਅੱਛਾ ਜੀ।
ਬਿਲਕੁਲ ਛੋਟਾ ਜਿਹਾ, ਵੀ ਜਿਸ ਤਰ੍ਹਾਂ ਪੰਜਾਂ ਸੱਤਾਂ ਸੱਤਾਂ ਸਾਲਾਂ ਦਾ ਜਵਾਕ ਹੋਵੇ, ਜਿੱਡਾ ਕੁ ਹੁਣ ਐਡਾ ਕੁ ਹੋਵੇ।
ਹਾਂਜੀ।
ਤੇ ਇੱਥੇ ਆਂਦਾ ਅਸੀਂ ਪਾਣੀ ਲਾਇਆ ਸੀ, ਨਹਿਰ ਦਾ ਪਾਣੀ ਲਾਇਆ ਸੀ, ਨਹਿਰ ਦਾ ਪਾਣੀ ਲਾਇਆ ਸੀ।
ਜੀ।
ਤੇ ਇੱਕ ਉੱਚਾ ਲੰਮਾ ਜਵਾਨ ਬੰਦਾ, ਚਿੱਟਾ ਦਾੜਾ ਉਹਦਾ, ਉਹ ਆਇਆ। ਉਹਨੇ ਆਣ ਕੇ ਰਾਹ ਪੁੱਛਿਆ ਵੀ ਮੈਂ ਇਧਰ ਨੂੰ ਜਾਣਾ ਅੱਗੇ ਨੂੰ।
ਹਾਂਜੀ।
ਤੇ ਉਹ ਆਂਦਾ ਬਾਪੂ ਨੇ ਬਾਬੇ ਫਤਿਹ, ਉਹਦਾ ਨਾਂ ਸੀ ਫਤਿਹ ਸਿੰਘ ਜਿਹੜਾ ਸਾਡੇ ਨਾਲ ਉਹ ਸਾਡੇ ਬਾਪੂ ਦੇ ਨਾਲ ਸੀਰੀ ਸੀ, ਜਿਹੜਾ ਕੰਮ ਕਰਦਾ ਸੀ।
ਜੀ,
ਤੇ ਚਿੱਟਾ ਉਹਦਾ ਦਾੜਾ ਤੇ ਚਿੱਟੇ ਉਹਦੇ ਲੀੜੇ ਸੀ ਜੋ ਆਂਦਾ ਸੀ।
ਜੀ।
ਮੈਂ ਉੱਥੇ ਬਾਅਦ ਦੇ ਵਿੱਚ ਪਤਾ ਲੱਗਾ ਜਦੋਂ ਮੈਨੂੰ ਉਹਨੇ ਮੁੜ ਕੇ ਫਤਿਹ ਸਿੰਘ ਨੇ ਦੱਸਿਆ ਵੀ ਮੈਂ ਡਰ, ਜਦੋਂ ਇੱਥੇ ਗਾਂਹ ਆਏ ਉਹ ਤੇ ਇੱਥੇ ਜਿਹੜਾ ਕਰੀਰ ਸੀ, ਜਿਸ ਤਰ੍ਹਾਂ ਮਤਲਬ ਹਨੇਰ ਆ ਜਾਂਦਾ ਵਾ, ਝੱਖੜ ਆ ਜਾਂਦਾ, ਇਸ ਤਰ੍ਹਾਂ ਆਇਆ। ਤੇ ਆਂਦਾ ਵੀ ਮੈਂ ਡਰ ਗਿਆ ਵੀ ਇਹ ਇਹ ਕੀ ਬਣ ਗਿਆ। ਤੇ ਉਹ ਉਦੋਂ ਮੈਨੂੰ ਉਹਨੇ ਬਾਪੂ ਨੇ ਆਖਿਆ ਵੀ ਨਹੀਂ, ਇਹ ਬਾਬਾ ਬੂੜ ਸਿੰਘ ਆਇਆ ਵਾ, ਇਹ ਸ਼ਹੀਦ ਸਿੰਘ ਆਇਆ ਵਾ।
ਸ਼ਹੀਦ ਸਿੰਘ।
ਉਹਨੇ ਦੱਸਿਆ ਵੀ ਇਹ ਚਾਲੀਆਂ ਮੁਕਤਿਆਂ ਦੇ ਵਿੱਚ ਸ਼ਹੀਦ ਹੋਇਆ ਹੈ। ਇੰਨੀ ਕੁ ਗੱਲ ਦਾ ਸਾਨੂੰ ਜਿਹੜਾ ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ।
ਠੀਕ ਹੈ ਜੀ।
ਬਾਕੀ ਆ ਕੁਛ ਨਗਰ ਵਾਲਿਆਂ ਨੇ ਇਹਨਾਂ ਨੂੰ ਪਤਾ ਆ ਵੀ ਆਹ ਮੁੰਡਾ ਵੀ ਜਿਹੜਾ ਸੀ ਇਹ ਵੀ ਨਾਲ ਹੀ ਇੱਥੇ ਸਾਰੇ, ਉਹ ਮੇਰਾ ਹਾਣੀ ਆ ਲਗਭਗ ਅਸੀਂ ਜਿਹੜਾ ਵਾ ਇੱਥੇ ਸਾਰਿਆਂ ਨੇ ਹੀ ਰਲ ਕੇ ਸੇਵਾ ਕੀਤੀ।
ਅੱਛਾ ਜੀ। ਜੀ।
ਮੁੜ ਕੇ ਉਸ ਤੋਂ ਬਾਅਦ ਵਾਧੇ ਵਾਧੇ ਜਿਵੇਂ ਜਿਵੇਂ ਹੁਣ ਅੱਜ ਇੱਥੇ ਤਿੰਨ ਅਖੰਡ ਪਾਠ ਆ, ਇੱਕ ਸ਼ਹੀਦਾਂ ਦਾ ਅਖੰਡ ਪਾਠ ਆ ਤੇ ਦੋ ਨਾਲ ਹੋਰ ਜਿਹੜੇ ਆ ਉਹ ਰੱਖੇ ਗਏ ਆ।
ਜੀ, ਮਤਲਬ ਮਾਘੀ ਵਾਲੇ ਦਿਨ ਇੱਥੇ ਦਿਹਾੜਾ ਮਨਾਇਆ ਜਾਂਦਾ।
ਮਾਘੀ ਵਾਲੇ ਦਿਨ ਪਹਿਲੋਂ ਇੱਕ ਹੁੰਦਾ ਸੀ ਅਖੰਡ ਪਾਠ, ਹੁਣ ਪਿਛਲੇ ਸਾਲ ਵੀ ਮੇਰੇ ਖਿਆਲ ਦੋ ਸੀ, ਐਰਕੀ ਤਿੰਨ ਹੋ ਗਏ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਰੱਬ ਦੀ ਕਿਰਪਾ ਹੁੰਦੀ,
ਰੱਬ ਦੀ ਕਿਰਪਾ ਹੁੰਦੀ ਜਾਂਦੀ ਹੈ।
ਆ ਬਿਲਕੁਲ ਜੀ, ਜਿਹੜਾ ਇਤਿਹਾਸ ਆ ਸਿੱਖ ਇਤਿਹਾਸ ਆ, ਕਿਉਂਕਿ ਜਿਹੜੇ ਸਿੱਖ ਸੀਗੇ ਜੰਗਾਂ ਯੁੱਧਾਂ ਦੇ ਵਿੱਚ ਲੱਗੇ ਰਹੇ ਤੇ ਜਿਹੜਾ ਇਤਿਹਾਸ ਆ ਉਸ ਟਾਈਮ ਤੇ ਇੰਨਾ ਲਿਖਿਆ ਨਹੀਂ ਗਿਆ। ਉਦੋਂ ਲਿਖਾਰੀ ਵੀ ਇੰਨੇ ਨਹੀਂ ਸੀਗੇ ਤੇ ਜਿਹੜੇ ਹੈਗੇ ਸੀਗੇ ਉਹ ਤੁਹਾਨੂੰ ਪਤਾ ਹੀ ਆ ਵੀ ਇਤਿਹਾਸ ਪੂਰੀ ਤਰ੍ਹਾਂ ਲਿਖਿਆ ਨਹੀਂ ਗਿਆ, ਤਾਂ ਹੀ ਜਿਹੜੇ ਬਾਕੀ ਕਾਰਨਾਮੇ ਨੇ ਜਿਹੜੀਆਂ ਬਾਕੀ ਉਹਨਾਂ ਨੇ ਹੋ ਸਕਦਾ ਵੀ ਹੋਰ ਵੀ ਜੰਗਾਂ ਯੁੱਧਾਂ ਦੇ ਵਿੱਚ ਹਿੱਸਾ ਲਿਆ ਹੋਵੇ। ਅਸੀਂ ਇਤਿਹਾਸ ਦੇ ਵਰਕੇ ਫੋਲਣ ਦੀ ਜਿਹੜੀ ਪੂਰੀ ਕੋਸ਼ਿਸ਼ ਕਰਾਂਗੇ। ਸਾਡੀ ਕੋਸ਼ਿਸ਼ ਆ ਕਿ ਜਿਹੜੇ ਚਾਲੀ ਮੁਕਤੇ ਸੀ, ਜੇ ਉਹਨਾਂ ਦੇ ਸਾਰਿਆਂ ਦਾ ਪਿੰਡਾਂ ਦਾ ਪਤਾ ਲੱਗ ਜੇ, ਜਿਵੇਂ ਮਹਾ ਸਿੰਘ ਦੇ ਪਿੰਡ ਦਾ ਪਤਾ ਵਾ ਅਤੇ ਹੋਰਾਂ ਦਾ ਵੀ ਜੇ ਸਾਨੂੰ ਪਤਾ ਲੱਗਿਆ ਤੇ ਅਸੀਂ ਉਹਨਾਂ ਪਿੰਡਾਂ ਤੱਕ ਵੀ ਜ਼ਰੂਰ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜਾ ਇਤਿਹਾਸ ਆ ਉਹ ਸੰਗਤਾਂ ਦੇ ਤੱਕ ਪੁੱਜੇ। ਇਸੇ ਕੋਸ਼ਿਸ਼ ਦੇ ਤਹਿਤ ਹੀ ਅਸੀਂ ਇਹ ਜੋ ਪਿੰਡ ਆ ਇਹ ਪੱਖੋਪੁਰ ਬਿਲਕੁਲ ਚੋਲੇ ਸਾਹਿਬ ਦੇ ਨਾਲ ਹੀ ਆ, ਚੋਲੇ ਸਾਹਿਬ ਦੇ ਵਿੱਚੋਂ ਹੀ ਇਹ ਪਿੰਡ ਜਿਹੜਾ ਵਸਿਆ ਗਿਆ ਦੱਸਿਆ ਜਾਂਦਾ, ਕਿਉਂਕਿ ਇੱਥੇ ਲਾਗੇ ਲਾਗੇ ਬਾਈ ਪਿੰਡ ਦੱਸਿਆ ਜਾਂਦਾ ਸੀ ਵੀ ਸੰਧੂਆਂ ਦੇ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਹੋਰ ਇਤਿਹਾਸ ਆ ਉਹ ਵੀ ਅਸੀਂ ਫਰੋਲਣ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਭਾਈ ਸਾਹਿਬ ਕਿਸੇ ਨੂੰ ਹੋਰ ਵੀ ਕੋਈ ਜਾਣਕਾਰੀ ਹੈਗੀ ਆ ਜਾਂ ਕੋਈ ਗੱਲ ਕਰਨੀ ਚਾਹੁੰਦਾ ਤਾਂ ਕਰ ਸਕਦਾ ਜੀ।
ਕਿਸੇ ਨੇ ਕੋਈ ਗੱਲ ਕਰਨੀ ਵੀ ਕਰ ਸਕਦਾ। ਇੱਕ
ਇਹਦੇ ਵਿੱਚ ਨਾ ਮੈਂ ਦੋ ਨੁਕਤੇ ਸਾਂਝੇ ਕਰਨਾ ਚਾਹੁੰਦਾ।
ਹਾਂਜੀ ਹਾਂਜੀ, ਆ ਜਾਓ ਜੀ।
ਕਰੋ ਇੱਥੇ
ਪਹਿਲਾ ਇਹ ਕਿ ਉਸ ਵਕਤ,
ਇੱਕ ਇੱਕ ਮਿੰਟ ਆ ਭਾਜੀ ਮਾਈਕ ਦਿਓ
ਮੇਰਾ ਨਾਮ ਕੁਲਦੀਪ ਸਿੰਘ ਹੈ ਤੇ ਮੈਂ ਦੋ ਨੁਕਤੇ ਸਾਂਝੇ ਕਰਨਾ ਚਾਹੁੰਦਾ ਕਿ ਉਸ ਟਾਈਮ ਇਹ ਪਿੰਡ ਚੋਲੇ ਸਾਹਿਬ ਦੇ ਹੀ ਅਧੀਨ ਆਉਂਦਾ ਸੀ, ਪੱਖੋਪੁਰ ਨਹੀਂ ਸੀ ਬਣਿਆ, ਤਾਂ ਹੀ ਰਿਕਾਰਡ ਦੇ ਵਿੱਚ ਚੋਲਾ ਸਾਹਿਬ ਹੈ। ਵੈਸੇ ਵੀ ਇਹ ਰਕਬਾ ਚੋਲੇ ਸਾਹਿਬ 'ਚ ਹੀ ਆ ਰਿਹਾ ਹੈ, ਠੀਕ ਹੈ।
ਜੀ।
ਦੂਜਾ ਜਿਹੜੀ ਮਾਨਤਾ ਹੈ ਸਾਡੇ ਵਡੇਰਿਆਂ ਦੀ ਹੈ ਕਿ ਇੱਥੇ ਮਾਘੀ ਵਾਲੇ ਦਿਨ ਹੀ ਮਨਾਉਣਾ ਸ਼ੁਰੂ ਕੀਤਾ ਸੀ। ਇਹ ਜਿਹੜਾ ਇੱਕ ਕੋ ਲਿੰਕ ਮੁਕਤਸਰ ਨਾਲ ਤੇ ਇਸ ਜਗ੍ਹਾ ਨਾਲ ਜੁੜਦਾ ਹੈ, ਕਿਉਂਕਿ ਮਾਘੀ ਵਾਲੇ ਦਿਨ ਹੀ ਸੰਗਤ ਜਿਹੜੀ ਇੱਥੇ ਇਕੱਠੀ ਹੁੰਦੀ ਸੀ। ਮਾਘੀ ਵਾਲੇ ਦਿਨ ਹੀ ਪਹਿਲੇ ਦਿਨੋਂ ਹੀ ਇੱਥੇ ਆਣ ਕੇ ਮਾਨਤਾ ਸੀ, ਸਤਿਕਾਰ ਜਾਂ ਸ਼ਰਧਾ ਦੇ ਰੂਪ ਵਿੱਚ ਇੱਥੇ ਜਗ੍ਹਾ ਭੇਟ ਕੀਤਾ ਜਾਂਦਾ ਸੀ।
ਜੀ।
ਇਹ ਜਿਹੜੇ ਇਹਦੇ ਆਪਾਂ ਕਹਿ ਸਕਦੇ ਮੌਖਿਕ ਪ੍ਰਮਾਣ ਨੇ ਇਸ ਚੀਜ਼ ਦੇ ਜਗ੍ਹਾ ਦੇ। ਦੂਜਾ ਜਿਹੜੀ ਇਹਦੇ ਵਿੱਚ ਮੇਨ ਹੈ ਕਿ ਜਗ੍ਹਾ ਕਿੰਨੀ ਪੁਰਾਣੀ ਆ, ਉਹਦਾ ਜੰਡ ਤੁਸੀਂ ਦੇਖ ਰਹੇ ਆ, ਇਹ ਬਹੁਤ ਪੁਰਾਣਾ ਵਾ।
ਜੀ
ਜੰਡ ਜਦੋਂ ਹੁੰਦੇ ਪੁਰਾਣੇ, ਬਹੁਤ ਛੋਟੇ ਤੇ ਵੱਡੇ ਹੁੰਦਿਆਂ ਟਾਈਮ ਲਾਉਂਦੇ ਆ। ਇਹ ਜਗ੍ਹਾ ਹੋ ਸਕਦਾ ਸਾਡੇ ਵਡੇਰਿਆਂ ਨੇ ਉਹਨਾਂ ਦੀ ਯਾਦ ਵਿੱਚ ਛੱਡੀ ਹੋਵੇ। ਇਹ ਆਪਸ ਵਿੱਚ ਜਿਹੜੇ ਜੁੜਦੇ ਨੇ ਲਿਖਤੀ, ਤਾਂ ਕਿਹਾ ਜਾਂਦਾ, ਇਹ ਵੀ ਕਿਹਾ ਜਾਂਦਾ ਕਿ ਬਾਬਾ ਜੀ ਦੀ ਇੱਥੇ ਦੇਹ ਨਹੀਂ ਆਈ, ਇਹ ਢਾਬ ਤੇ ਸੰਸਕਾਰ ਹੋਇਆ ਸੀ। ਤੇ ਢਾਬ ਆਪਾਂ ਖਰਦਾਣੇ ਦੀ ਢਾਬ ਨਾਲ ਵੀ ਦੇਖ ਸਕਦੇ ਹਾਂ ਕਿ ਉੱਧਰ ਖਰਦਾਣੇ ਦੀ ਢਾਬ ਤੇ ਹੀ ਹੋਇਆ ਸੀ, ਉਹ ਸੰਸਕਾਰ ਤੇ ਉੱਥੇ ਹੀ ਹੋਏ ਸੀ। ਉਹ ਉਹਨਾਂ ਦੇ ਜਿਹੜੇ ਫੁੱਲ ਜਾਂ ਉਹਨਾਂ ਦੇ ਨਗਰਾਂ ਦੇ ਵਿੱਚ ਇਹ ਆਏ ਨੇ।
ਜੀ।
ਇਹ ਜਿਹੜੇ ਮੇਨ ਅਸੀਂ ਲਿੰਕ ਮੰਨਦੇ ਹਾਂ ਇਸ ਚੀਜ਼ ਦੇ ਨਾਲ ਕਿ ਜਿਹੜੇ ਸਾਡੇ ਵਡੇਰਿਆਂ ਤੋਂ, ਜਿਵੇਂ ਚਾਚਾ ਜੀ ਉਹਨਾਂ ਵੀ ਦੱਸਿਆ ਵਾ, ਉਹ ਸਾਰੇ ਵਡੇਰਿਆਂ ਦੇ ਰੂਪ ਵਿੱਚ ਜਿਹੜੀ ਸਾਡੇ ਕੋਲ ਪਹੁੰਚੀ ਆ ਤੇ ਮਾਘੀ ਵਾਲੇ ਦਿਨ ਹੀ ਇਹ ਜਿਹੜਾ ਅਸੀਂ ਮਨਾਉਣਾ ਸ਼ੁਰੂ ਕੀਤਾ ਸੀ। ਜਿਵੇਂ ਜੰਗ ਤੇ ਉੱਥੇ ਬਾਈ ਵਿਸਾਖ ਨੂੰ ਹੋਈ ਆ, ਪਰ ਉੱਥੇ ਜਿਹੜਾ ਮੇਲਾ ਮਨਾਉਣ ਦੀ ਰੀਤ ਆ ਉਹ ਮਾਘੀ ਵਾਲੇ ਦਿਨ ਹੀ ਹੋਈ ਆ। ਤੇ ਉਹੀ ਰੀਤ ਦੇ ਵਿੱਚ ਗਾਂਹ ਇਹਨਾਂ ਨਗਰਾਂ ਦੇ ਵਿੱਚ ਜਿੱਥੇ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਜਿਹੜੇ ਆ ਤਿਉਹਾਰ ਜਾਂ ਮੇਲੇ ਦੇ ਰੂਪ ਵਿੱਚ ਸਾਰੀ ਸੰਗਤ ਸਮੁੱਚੇ ਰੂਪ 'ਚ ਇਕੱਠ ਕਰਦੀ ਹੈ।
ਅ, ਬਿਲਕੁਲ ਜੀ, ਜਿਹੜੇ ਚਾਲੀ ਮੁਕਤੇ ਸੀ, ਚਾਲੀ ਸਿੰਘ ਸੀ, ਉਹ ਸ਼ਹੀਦ ਹੋਏ। ਉਹਨਾਂ ਦੇ ਨਾਲ ਹੋਰ ਵੀ ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਸਤਿਕਾਰ ਉੱਥੇ ਗੁਰੂ ਸਾਹਿਬ ਨੇ ਅ, ਖੁਦ ਆਪ ਜਿਹੜਾ ਕਹਿ ਕੇ ਕਰਵਾਇਆ ਸੀਗਾ। ਅ, ਸਾਰੇ ਸ਼ਹੀਦਾਂ ਦਾ ਸਤਿਕਾਰ ਉੱਥੇ ਹੀ ਹੋਇਆ ਵਾ ਤੇ ਵੱਖ-ਵੱਖ ਜਿਹੜੇ ਪਿੰਡਾਂ ਦੇ ਨਾਲ ਸੰਬੰਧਿਤ ਸੀ, ਉੱਥੇ ਜਿਹੜੇ ਦਿਨ ਦਿਹਾੜੇ ਆ ਮਨਾਏ ਜਾ ਰਹੇ ਆ। ਚੰਗੀ ਗੱਲ ਆ, ਆਪਾਂ ਨੂੰ ਜਿਹੜੇ ਇਤਿਹਾਸ ਦੇ ਵਰਕੇ ਆ ਫਰੋਲਣੇ ਚਾਹੀਦੇ ਆ ਤੇ ਆਪਾਂ ਨੂੰ ਆਪਣੇ ਇਤਿਹਾਸ ਦੇ ਨਾਲ ਅ, ਜੋੜਨਾ ਚਾਹੀਦਾ। ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਸ ਨੂੰ ਵੀ ਇਤਿਹਾਸ ਦੇ ਨਾਲ ਜਿਹੜਾ ਜੋੜਨ ਦੀ ਬਹੁਤ ਵੱਡੀ ਲੋੜ ਆ, ਤਾਂ ਕਿ ਜਿਹੜਾ ਆਪਣੇ ਪੁਰਖਿਆਂ ਦਾ ਇਤਿਹਾਸ ਸੀ, ਗੁਰੂ ਸਾਹਿਬਾਨਾਂ ਦਾ ਇਤਿਹਾਸ ਆ, ਆਪਣੇ ਸ਼ਹੀਦ ਸਿੰਘਾਂ ਦਾ ਇਤਿਹਾਸ ਆ, ਉਹ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਤੱਕ ਪਹੁੰਚ ਸਕੇ, ਕਿਉਂਕਿ ਇਸ ਵੇਲੇ ਜਿਹੜੀ ਦੁਨੀਆ ਵਾ ਬੜੇ ਇੱਕ ਮੋੜ ਤੇ ਖੜੀ ਆ ਤੇ ਇਤਿਹਾਸ ਦੇ ਨਾਲ ਜੁੜਨ ਦੀ ਜਿਹੜੀ ਵੱਡੀ ਲੋੜ ਆ। ਠੀਕ ਆ ਜੀ, ਹੋਰ ਵੀ ਹਾਂਜੀ।
ਉਦੋਂ ਮਤਲਬ ਦੇ।